ਚੱਲ ਹੁਣ ਮੈਂ ਜਾਨੀ ਆ, ਤੇਰੀ ਮੰਮੀ ਗਈ ਆ ਕੱਪੜੇ ਸਵਾਉਣੇ ਦੇਣ, ਮੈਨੂੰ ਦੱਸ ਕੇ ਗਈ ਸੀ। ਕਿਤੇ ਆ ਵੀ ਨਾ ਜਾਵੇ, ਆਪਾਂ ਨੂੰ ਨਾ ਦੇਖ ਲਏ ਕਿਤੇ, ਫਿਰ ਲੜੇ ਆਪਣੇ ਨਾਲ।
ਹਾਂ। ਹਾਂ ਮਾਸੀ, ਫਿਰ ਤੂੰ ਵਗ ਜਾ, ਫਿਰ ਲੜੂਗੀ ਆਪਣੇ ਨਾਲ।
ਨਾ ਮੈਂ ਜਾਨੀ ਆ।
ਲੈ, ਪੈਰ ਧੋਣਾ ਮੂੰਹ ਹੱਥ ਧੋ ਕੇ। ਚਲ ਚਾਹ ਦੀ ਘੁੱਟ ਪੀਵਾਂ ਜਾ। ਕੀ ਹੋ ਗਿਆ ਮਨਦੀਪ ਪੁੱਤ?
ਉਲਟੀ ਜਿਹੀ ਆ ਗਈ ਮੰਮੀ।
ਉਲਟੀ ਆ ਗਈ?
ਹਾਂ।
ਚੱਲ ਵਾਹਿਗੁਰੂ ਨੇ ਸੁਣ ਲਈ, ਵਧੀਆ ਉਲਟੀ ਆ ਗਈ ਤਾਂ ਤੈਨੂੰ ਮੇਰੀਆਂ ਕਰੀਆਂ ਹੋਈਆਂ ਅਰਦਾਸਾਂ ਕੰਮ ਆਉਣਗੀਆਂ।
ਨਹੀਂ ਮੰਮੀ, ਦਾ ਤਾਂ ਮੈਂ ਖਾਧੇ ਪੀਤੇ ਨਾ ਹੋ ਗਿਆ, ਮੈਂ ਤੇਜ਼ਾਬ ਜਿਹਾ ਬਣ ਗਿਆ।
ਕੁਛ ਨਹੀਂ ਹੋਇਆ, ਮੈਨੂੰ ਪਤਾ ਖਾਦੇ ਪੀਤੇ ਨਾਲ ਕੁਛ ਨਹੀਂ ਹੋਇਆ ਨਾ। ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਤੇਰੀ ਚਾਚੀ ਦੇ ਮੱਥੇ ਜੇ ਨਾ ਲੱਗੀ ਬਾਹਰ, ਉਹਦੇ ਕੋਲੇ ਜੇ ਨਾ ਬੈਠਾ ਕਰ ਨੇੜੇ ਹੋ ਹੋ ਕੇ, ਆਪ ਤਾਂ ਉਹ ਹੈਗੀ ਆ ਉਹ ਤੈਨੂੰ ਕੁੱਤੀ। ਮੈਨੂੰ ਤਾਂ ਐਤਕੀ ਜਿਹੜੇ ਪੋਤਾ ਚਾਹੀਦਾ ਹੈਗਾ, ਪਹਿਲਾਂ ਦੋ ਧੀਆਂ ਤਾਂ ਹੈ ਹੀ ਹੈਗਾ।
ਲੈ ਮੰਮੀ, ਲੈ ਮੰਮੀ, ਫਿਰ ਇਹ ਕਿਹੜਾ ਮੇਰੇ ਸਾਰੇ ਹੈਗਾ।
ਨਾ ਸਾਰੇ ਸਭ ਕੁਛ ਆਪਦੀ ਹੁੰਦਾ ਹੈਗਾ। ਸਾਰੇ ਨੇ ਮੈਂ ਤੈਨੂੰ ਕਹਿਤਾ ਵੀ ਉਹਦੇ ਬਾਹਰ ਨੇੜੇ ਨੇੜੇ ਨਾ ਬੈਠਿਆ ਕਰਨਾ, ਠੀਕ ਹੈ? ਆਪਦੇ ਤਾਂ ਉਹਦੇ ਹੈ ਨਹੀਂ ਲਾਦ ਮਲਾਦ ਡੱਕਾ ਵੀ, ਨਾ ਪੁੱਤ ਨਾ ਧੀ, ਖਸਮ ਸੀ ਉਹ ਵੀ ਖਾ ਗਈ ਉਹ। ਚੰਗਾ ਚੱਲ ਆਰਾਮ ਕਰ ਲੈ ਜਾ ਕੇ। ਚੱਲ ਪੈ ਜਾ ਹੁਣ ਆਰਾਮ ਨਾਲ, ਠੀਕ ਹੈ? ਕੰਮ ਤੋਂ ਬਾਅਦ ਹੁੰਦਾ ਰਹੂਗਾ। ਚੱਲ ਤੂੰ ਪੈ ਮੇਰੇ ਵਾਸਤੇ ਪਾਣੀ ਪੂਣੀ। ਚੱਲ ਮਨਦੀਪ ਆਇਆ ਕਰ, ਇਹ ਸੋਫੇ ਤੇ ਇੱਧਰ ਪੈ ਜਾ, ਮੈਂ ਪਾਣੀ ਲੈ ਕੇ ਆਉਣੀ ਹੈ ਚੰਗਾ ਤੇਰੇ ਵਾਸਤੇ।
ਠੀਕ ਆ ਮੰਮੀ। ਮੰਮੀ ਵੀ ਚਿੰਤਾ ਕਰੀ ਜਾਂਦੇ ਨੇ, ਐਂ ਕੀ ਹੁੰਦਾ ਮੈਨੂੰ।
ਲੈ, ਵਾਹਿਗੁਰੂ ਨੇ ਵਧੀਆ ਸੁਣੀ ਆ ਮੇਰੀ ਨੂੰਹ ਦੀ, ਰੱਬ ਹੁਣ ਜਵਾਕ ਦੇ ਦੇ। ਸੱਚੇ ਪਾਤਸ਼ਾਹ ਮੇਰੀ ਅਰਦਾਸਾਂ ਕਬੂਲ ਕਰੀਆਂ ਤੈਂ, ਹੁਣ ਰੱਬ ਜਵਾਕ ਦੇ ਦੇ। ਪਹਿਲਾਂ ਪੱਥਰ ਤਾਂ ਹੈਗੇ ਆ ਦੋ, ਹੁਣ ਮੈਨੂੰ ਪੋਤੇ ਦਾ ਮੂੰਹ ਦਿਖਾ ਦੇ ਪਰਮਾਤਮਾ ਸੱਚੇ ਪਾਤਸ਼ਾਹ। ਤੇ ਪਾਣੀ ਦੇ ਕੇ ਆਵਾਂ ਮਨਦੀਪ ਨੂੰ। ਇੱਕ ਗੱਲ ਹੋਰ, ਮਨਦੀਪ ਨੂੰ ਮੈਂ ਹੁਣ ਆਖੂੰਗੀ ਵੀ ਇਹਨੂੰ ਔਤ ਨੂੰ ਪੁੱਤੀ ਨੂੰ ਮੱਥੇ ਨਾ ਲਾਇਆ ਕਰ। ਪਹਿਲਾਂ ਤਾਂ ਇਹਨੇ ਆਪਦੇ ਜਵਾਕ ਖਾ ਲਏ, ਫਿਰ ਇਹਨੇ ਆਪਦਾ ਖਸਮ ਵੀ ਖਾ ਲਿਆ, ਹੁਣ ਸਾਰਾ ਦਿਨ ਮੇਰੀ ਨੂੰਹ ਦੇ ਗੋਡੇ ਲਾ ਕੇ ਬੈਠੀ ਰਹਿੰਦੀ ਹੈ। ਮੈਂ ਜਗਜੀਤ ਨੂੰ ਵੀ ਆਖੂੰਗੀ ਵੀ ਭਾਈ ਮਨਦੀਪ ਨੂੰ ਆਖਿਓ ਪਰਮਜੀਤ ਨੂੰ ਸਾਰਾ ਦਿਨ ਆਪਦੇ ਕੋਲੇ ਨਾ ਬਿਠਾਇਆ ਕਰੇ, ਹੋਰ ਹੁਣ ਮੇਰੀ ਨੂੰਹ ਤੇ ਪਰਛਾਵਾਂ ਪਾਊਗੀ ਉਹ ਜਿਹਾ। ਤੇ ਪਾਣੀ ਦੇਵਾਂ ਮੈਂ ਜਵਾਕੜੀ ਨੂੰ। ਲੈ ਮਨਦੀਪ ਤੂੰ ਪਾਣੀ।
ਲਿਆ।
ਹੁਣ ਕਿਵੇਂ ਤੂੰ ਠੀਕ ਹੈਗੀ? ਤੇ ਡਾਕਟਰ ਬੁਲਾਵਾਂ?
ਨਾ ਨਾ ਮੰਮੀ, ਡਾਕਟਰ ਤੇ ਕੀ ਲੋੜ ਆ, ਠੀਕ ਆ ਮੈਂ ਤਾਂ ਵਧੀਆ।
ਚੱਲ ਪੁੱਤ ਇੱਕ ਗੱਲ ਸੁਣ ਮੇਰੀ ਧਿਆਨ ਨਾਲ, ਮੈਨੂੰ ਨਾ ਇਸ ਵਾਰ ਪੋਤਾ ਹੀ ਚਾਹੀਦਾ ਹੈਗਾ, ਠੀਕ ਹੈ?
ਮੈਂ ਪੋਤਾ ਹੀ ਦੇਖਣਾ ਗਾ ਇਸ ਵਾਰ, ਧੀਆਂ ਤਾਂ ਪਹਿਲਾਂ ਹੀ ਹੈਗੇ ਦੋ ਪੱਥਰ ਤਾਂ। ਹੁਣ ਇੰਨੀ ਜਾਇਦਾਦ ਇੰਨਾ ਘਰ ਬਾਰ ਕਿਹਨੂੰ ਦੇਵਾਂਗੇ, ਹੁਣ ਧੀਆਂ ਨੂੰ ਦੋ ਥੋੜਾ ਦੇਣਾ ਗਾ। ਮੈਂ ਤਾਂ ਇਸ ਘਰ ਦਾ ਵਾਰਸ ਚਾਹੀਦਾ ਗਾ। ਠੀਕ ਹੈ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਨਾ ਇੱਕ ਗੱਲ ਮੇਰੀ ਹੋਰ, ਉਹ ਸਾਰਾ ਦਿਨ ਉਹ ਚਾਚੀ ਜੀ ਨਾਲ ਗੋਡੇ ਲਾ ਕੇ ਬੈਠੀ ਰਿਹਾ ਕਰ, ਉਹਦਾ ਪਰਛਾਵਾਂ ਹੀ ਪਈ ਜਾਂਦਾ ਤੇਰੇ ਉੱਤੇ। ਆਪਦਾ ਤਾਂ ਉਹਨੇ ਉਹ ਬੰਨਿਆ ਨਹੀਂ ਹੈਗਾ, ਬੰਨਣਾ ਆਪਣਾ ਵੀ ਨਹੀਂ ਦਿੰਦੀ ਹੈਗੀ, ਜਾੜ ਦੂਗੀ। ਸੁਣ ਗਈ ਮੇਰੀ ਗੱਲ? ਤੇ ਚੱਲ ਤੂੰ ਪੈ ਕਰ ਆਰਾਮ, ਤੇ ਮੈਂ ਆਪੇ ਕਰਦੀ ਨਾ, ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਆ, ਤੇ ਨਾ ਮੈਂ ਜੀਤ ਨੂੰ ਫੋਨ ਕਰਦੀ ਆ, ਉਹਨੂੰ ਸਾਦੀ ਤੇਰੀ ਮਾਂ ਉੱਥੇ ਲੈ ਜੂਗਾ ਮੋੜ। ਚੰਗਾ ਪੈ ਜਾ ਆਰਾਮ ਨਾਲ।
ਠੀਕ ਹੈ, ਕੋਈ ਨਾ ਪੈ ਜਾਂਦੇ ਹਾਂ।
ਠੀਕ ਆ।
ਲੈ ਮੈਂ ਹੁਣ ਮੰਮੀ ਦਾ ਕੀ ਕਰਾਂ, ਮੈਨੂੰ ਹੁਣ ਇਹ ਟੈਨਸ਼ਨ ਹੋ ਗਈ ਵੀ ਜੇ ਐਤਕੀ ਰੱਬ ਨੇ ਫੇਰ ਨਾ ਮੁੰਡਾ ਦਿੱਤਾ, ਫੇਰ ਮੰਮੀ ਫੇਰ ਅੱਗੇ ਵਾਲਾ ਹਾਲ ਕਰੂਗੀ ਮੇਰਾ। ਤਾਂ ਪਹਿਲਾਂ ਦੋ ਕੁੜੀਆਂ ਵਿਚਾਰੀਆਂ, ਪਹਿਲਾਂ ਉਹਨਾਂ ਨੂੰ ਨਾਨਕੀ ਤੋਰਿਆ ਗਾ। ਮੈਨੂੰ ਤਾਂ ਚਾਅ ਚੜ੍ਹਿਆ ਪਿਆ, ਮੈਨੂੰ ਟੈਨਸ਼ਨ ਹੋਈ ਪਈ ਹੈ ਜੀ। ਮੈਂ ਤਾਂ ਕਹਿੰਦੀ ਹੇ ਪਰਮਾਤਮਾ, ਐਤਕੀ ਤਾਂ ਮੈਨੂੰ ਪੁੱਤ ਹੀ ਦੇ ਦੇ। ਲੈ ਮੇਰੀ ਧੀਆਂ ਦੀ ਵੀ ਕਿਸਮਤ ਮਾੜੀ ਹੈ, ਜਿਹੜੀਆਂ ਵਿਚਾਰੀਆਂ ਮੈਥੋਂ ਦੂਰ ਬੈਠੀਆਂ ਨੇਗੀਆਂ ਆਪਦੇ ਨਾਨਕੇ। ਜੇ ਇਹਨਾਂ ਦੀ ਦਾਦੀ ਚੰਗੀ ਹੋਵੇ, ਲੈ ਆਪਦੇ ਕੋਲ ਨਾ ਰੱਖੇ। ਲੈ ਪਹਿਲਾਂ ਤਾਂ ਹੁਣ ਇਹ ਦਾਜ ਦੇ ਮਗਰ ਪਈ ਸੀਗੀ, ਸਾਨੂੰ ਆਹ ਕੁਛ ਚਾਹੀਦਾ, ਆਹ ਕੁਛ ਚਾਹੀਦਾ। ਚੱਲ ਮਾਂ ਪਿਓ ਦੀ ਗੁੰਜਾਇਸ਼ ਸੀਗੀ, ਉਹਨਾਂ ਨੇ ਸਭ ਕੁਛ ਦੇ ਤਾ, ਘਰ ਭਰਤਾ। ਲੈ ਹੁਣ ਪੋਤੇ ਮਗਰ ਪਈ ਬੈਠੀ ਹੈਗੀ, ਐਂ ਨਹੀਂ ਸਮਝ ਆਉਂਦੀ। ਲੈ ਆਪਦੀ ਵੀ ਧੀ ਦੇ ਦੋ ਕੁੜੀਆਂ ਨੇਗੀਆਂ, ਉਹਨੂੰ ਤਾਂ ਕੁਛ ਕਹਿੰਦੀ ਨਹੀਂ, ਉਹ ਤਾਂ ਕਹਿੰਦੇ ਆ ਲੈ ਰੱਬ ਦੀ ਦੇਣ ਹੈਗੀ। ਮੈਂ ਬੇਗਾਨੀ ਧੀ ਵੱਜੀ ਨਾ। ਹੇ ਰੱਬਾ, ਐਤਕੀ ਤਾਂ ਮੈਨੂੰ ਮੇਰਾ ਪੁੱਤ ਹੀ ਦੇ ਦੀ। ਜੇ ਐਤਕੀ ਧੀ ਦੇਤੀ ਨਾ, ਮੈਨੂੰ ਪਤਾ ਮੇਰੀ ਧੀਆਂ ਦੇ ਉੱਤੇ ਮੇਰਾ ਕੀ ਹਾਲ ਹੋਣਾ ਗਾ। ਫਿਰ ਤਾਂ ਇਸ ਬੇਬੇ ਨੇ ਤਾਂ ਮੈਨੂੰ ਘਰੋਂ ਹੀ ਕੱਢ ਦੇਣਾ ਗਾ। ਨਾ ਮੇਰੀ ਧੀਆਂ ਦੀ ਜ਼ਿੰਦਗੀ ਖਰਾਬ, ਨਾ ਮੇਰੀ ਖਰਾਬ। ਪਰਮਾਤਮਾ ਐਤਕੀ ਤਾਂ ਮੇਰੀ ਜ਼ਰੂਰ ਸੁਣ ਲਈ।
ਮਨਦੀਪ ਪਈ ਨਹੀਂ ਪੁੱਤ ਤੂੰ ਹਜੇ?
ਕੋਈ ਨਹੀਂ ਪਈ ਮੰਮੀ।
ਪੈ ਜਾ ਪੁੱਤ, ਪੈ ਜਾ।
ਕੋਈ ਨਾ, ਪੈ ਜਾਂਦੀ ਹੈਗੀ।
ਪੈ ਜਾ, ਮੈਂ ਉਹ ਕਰਦੀ ਤੇ ਤੈਨੂੰ ਆ ਕੇ ਚਾਹ ਕਰਕੇ ਦਿੰਨੀ ਆ, ਤੇ ਮੈਂ ਮਾੜਾ ਜਿਹਾ ਕੰਮ ਜਾਇਆ ਵਾ। ਚੰਗਾ।
ਕੋਈ ਨਾ ਮੰਮੀ।
ਉਹ ਆਪਣਾ ਗੇਟ ਜਿਹਾ ਖੜਕੀ ਜਾਂਦਾ, ਕੌਣ ਹੈ?
ਦੇਖਿਆ ਮਾੜਾ ਜਿਹਾ ਕੀ ਆ ਵੀ ਹੋਵੇ ਨਾ।
ਚੱਲ ਮੈਂ ਦੇਖਦੀ ਆ ਕੌਣ ਹੈ। ਉਹੀ ਹੈ ਪਰਮਾ। ਮਨਦੀਪ ਪੁੱਤ ਤੂੰ ਅੰਦਰ ਵਗ ਜਾ, ਤੇਰੀ ਮਾਸੀ ਆਉਂਦੀ ਹੈ, ਮੈਂ ਉਹਨੂੰ ਗੇਟ ਖੋਲਿਆ ਮੈਂ। ਆ ਗਈ। ਮੈਂ ਤਾਂ ਹੀ ਸੀਗੀ ਚੱਲ ਮਹੀਨਾ 20 ਦਿਨ ਲਾ ਆਊਗੀ ਨਾ, ਹਜੇ ਮੈਂ ਤਾਂ ਫੋਨ ਹੀ ਕਰਨਾ ਸੀਗਾ ਵੀ ਭਾਈ ਆਈ ਨਾ, ਤੇਰਾ ਪਿਓ ਢਿੱਲਾ ਉੱਥੇ ਹੀ ਰਹਿ ਪਈ, ਤੇ ਤਾਂ ਆ ਵੀ ਗਈ।
ਭੈਣੇ ਟਾਈਮ ਬਾਹਲਾ ਹੀ ਲਾਤਾ ਗੇਟ ਖੋਲਣ ਲੱਗੇ।
ਮੈਂ ਤਾਂ ਪਰਮਾ ਭਾਂਡੇ ਮਾਂਜੀ ਜਾਂਦੀ ਸੀ ਬਈ, ਮੈਨੂੰ ਪਤਾ ਨਹੀਂ ਲੱਗਿਆ ਹੈਗਾ, ਤਾਂ ਟਾਈਮ ਲੱਗ ਗਿਆ।
ਲੈ ਮੰਮੀ ਕਿੱਡੀ ਵਹਿਮਣ ਆ ਵਿਚਾਰੀ, ਲੈ ਕੇ ਲੈ ਮਾਸੀ ਆਉਂਦੀ, ਲੈ ਮਾਸੀ ਵਿਚਾਰੀ ਕੀ ਕਹਿੰਦੀ ਅਕਲੇ ਉਹਨੂੰ ਮੱਥੇ ਨਾ ਲਾਈ। ਲੈ ਹੁਣ ਐਂ ਭਲਾ ਅੰਦਰ ਵੜ ਕੇ ਕਿੱਥੇ ਰਿਹਾ ਜਾਊਗਾ, ਮੱਥੇ ਤਾਂ ਹੁਣ ਲੱਗੀ ਜਾਊਗਾ ਇੱਕ ਦੂਜੀ ਦੇ। ਵਗੀ ਜਾਵਾਂ ਫਿਰ, ਐਵੇਂ ਕਲੇਸ਼ ਕਰੂ ਨਾ ਮੇਰੇ ਨਾਲ ਨਾ ਮਾਸੀ ਨਾਲ।
ਸ਼ੁਕਰ ਹੈ ਮਨਦੀਪ ਤਾਂ ਵਗ ਗਈ।
ਬੋਲੀ ਸੀ ਭੈਣੇ ਤੂੰ ਕੁਛ?
ਨਾ, ਮੈਂ ਤਾਂ ਕੁਛ ਨਹੀਂ ਬੋਲੀ। ਉਹ ਹੋਰ ਠੀਕ ਹੈ ਪਰਮਾ?
ਹਾਂ, ਠੀਕ ਆ, ਵਧੀਆ ਭੈਣੇ।
ਤੇਰੇ ਪਾਪਾ ਕਿਵੇਂ ਹੁਣ?
ਠੀਕ ਆ ਹੁਣ ਤਾਂ।
ਠੀਕ ਹੈ? ਹੁਣ ਤਾਂ ਘਰੇ ਨਹੀਂ ਆਂਦਾ?
ਠੀਕ ਆ ਹੁਣ। ਹਾਂ, ਘਰੇ ਆ ਹੁਣ ਤਾਂ।
ਅੱਛਾ, ਚੱਲ ਬਹਿ ਜਾ ਤੂੰ, ਆਰਾਮ ਕਰ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਚੰਗਾ ਤੇਰੇ ਵਾਸਤੇ।
ਚੰਗਾ ਭੈਣੇ।
ਚੱਲ ਪਰਮਾ ਨੂੰ ਤਾਂ ਮੈਂ ਬਿਠਾ ਆਈ, ਹੁਣ ਮੈਂ ਪਰਮਾ ਨਾਲ ਮਿੱਠੀ ਪਿਆਰੀ ਰਹੂੰਗੀ। ਇਹਨੂੰ ਬਿਠਾ ਦੂੰ ਤੇ ਮਨਦੀਪ ਨੂੰ ਰੱਖਿਆ ਕਰੂੰ ਅੰਦਰ ਹੀ, ਉਹਦੇ ਮੱਥੇ ਨਹੀਂ ਲੱਗਣ ਦਿੰਦੀ ਹੈਗੀ। ਲੈ ਪਰਮਾ ਪਾਣੀ ਬਈ। ਆਏ ਹਾਏ, ਇਹ ਨਹੀਂ ਪਰਮਾ, ਮੇਰੇ ਤਾਂ ਗੋਡੇ ਵਾਲੇ ਦੁਖੀ ਆਉਂਦੇ ਆ ਕੁੜੇ।
ਅੱਛਾ, ਹੁਣ ਹੀ ਲੱਗ ਗਏ ਮੇਰੇ ਮਗਰੋਂ?
ਆ ਹੋਰ ਹੁਣ ਹੀ ਲੱਗ ਗਏ, ਪਤਾ ਨਹੀਂ ਕਿਉਂ।
ਮੇਰਾ ਤਾਂ ਆਪ ਆ ਇੱਕੋ ਹੀ ਦੁਖਦਾ ਗਾ।
ਤੇ ਤੂੰ ਹੋਰ ਆਏ ਭਾਂਦੇ ਮੈਨੂੰ ਫੋਨ ਕਰ ਦਿੰਦੀ ਮਹੀਨਾ ਵੀਰੇ ਨੂੰ।
ਉਹ ਫਿਰ ਮੈਂ ਆ ਹੀ ਗਈ, ਮੈਂ ਕਿਹਾ ਚੱਲ ਹੁਣ ਠੀਕ ਆ ਪਾਪਾ, ਮੈਂ ਕਿਹਾ ਚੱਲ ਮੈਂ ਵਗ ਜਾਂਦੀ ਹਾਂ।
ਚੱਲ ਵਧੀਆ ਹੋਇਆ, ਚੱਲ ਉਹ ਤਾਂ ਆ ਗਏ।
ਹੂੰ।
ਹੋਰ?
ਵਧੀਆ। ਮਨਦੀਪ ਕਿੱਥੇ ਆ?
ਮਨਦੀਪ ਤਾਂ ਪਈ ਆ ਅੰਦਰ।
ਕਿਆ?
ਉਹ ਬਿਮਾਰ ਹੋ ਰਹੀ ਹੈਗੀ।
ਕੀ ਹੋ ਗਿਆ?
ਪਤਾ ਨਾ ਨਾ ਬੰਦ ਪਾਣੀ ਘਰ ਆ, ਪਤਾ ਨਹੀਂ ਨਾ ਹੋਊਗਾ ਨਹੀਂ ਪੁੱਤੇ ਤਾਂ ਤਾਈ ਫੇਟ ਹੈਗਾ।
ਤੇ ਫਿਰ ਲੈ ਕੇ ਨਹੀਂ ਗਏ ਡਾਕਟਰ ਦੇ?
ਲੈ ਕੇ ਗਏ ਸੀਗੇ ਤੇ ਧਾਗਾ ਵੀ ਪਵਾ ਲਿਆਂਦਾ ਬਾਬੇ ਤੋਂ।
ਅੱਛਾ।
ਉਹ ਕਹਿੰਦਾ, ਬਾਬਾ ਕਹਿੰਦਾ ਵੀ ਮਹੀਨਾ ਸਵਾ ਮਹੀਨੇ ਨੂੰ ਅੰਦਰ ਹੀ ਰੱਖਣਾ, ਵੀ ਕਿਸੇ ਨੇ ਬਾਹਰੋਂ ਬੂਹਰੋਂ ਆ ਕੇ ਮੱਥੇ ਵੀ ਨਹੀਂ ਲੱਗਣਾ ਹੈਗਾ।
ਅੱਛਾ।
ਹੋਰ ਮੈਂ ਤਾਂ ਇੰਨੀ ਔਖੀ ਹੋਈ ਪਈ ਆ ਕੰਮ ਕੁੰਮ ਬਿਨਾਂ ਵੀ। ਚੱਲ ਹੁਣ ਤਾਂ ਵਧੀਆ ਹੋ ਗਿਆ ਤੂੰ ਆ ਗਈ। ਤੇ ਗੱਲ ਕਰਕੇ ਮੇਰੀ ਗੱਲ ਸੁਣ ਲੈ ਧਿਆਨ ਨਾਲ ਤੂੰ ਵੀ, ਉਹਦੇ ਮੱਥੇ ਉਹਦੇ ਕੋਲੇ ਨਾ ਜਾਈ ਚੰਗਾ।
ਹਾਂ। ਕਿਉਂ ਭੈਣੇ?
ਕਿਉਂ ਤਾਂ ਕੀ, ਬਸ ਬਾਬੇ ਨੇ ਆਖਿਆ ਹੋਇਆ ਹੈਗਾ।
ਤੇ ਮੈਨੂੰ ਵੀ ਘਰਦਿਆਂ ਨੂੰ?
ਹੋਰ ਘਰਦਿਆਂ ਨੂੰ ਮੈਂ ਤਾਂ ਜੀ ਜਗਜੀਤ ਨੂੰ ਵੀ ਨਹੀਂ ਵੜਨ ਦਿੰਦੀ ਹੈਗੀ ਅੰਦਰ।
ਚੱਲ ਭੈਣੇ, ਤੇਰੀ ਮਰਜ਼ੀ ਹੈ।
ਹੋਰ ਨਾ ਮੇਰੀ ਮਰਜ਼ੀ ਤਾਂ ਕੀ ਹੈਗੀ। ਤੇ ਤੂੰ ਚਾਹ ਪੀਏਂਗੀ, ਰੋਟੀ ਖਾਏਂਗੀ, ਮੈਨੂੰ ਐਂ ਦੱਸ।
ਨਹੀਂ, ਰੋਟੀ ਤਾਂ ਮੈਂ ਖਾ ਕੇ ਆਈ ਹੈਗੀ।
ਅੱਛਾ।
ਚਾਹ ਪੀ ਲਊਂਗੀ ਮੈਂ, ਚਾਹ ਬਣਾ ਲਾ।
ਚੱਲ ਫਿਰ ਮੈਂ ਚਾਹ ਬਣਾ ਕੇ ਲਿਆਉਣੀ, ਤੂੰ ਪਾਣੀ ਪੀ ਲੈ ਤੇ ਆਰਾਮ ਕਰ ਚੰਗਾ।
ਠੀਕ ਆ।
ਹੁਣ ਨਾ ਮੈਂ ਐਂ ਕਰਦੀ ਹਾਂ, ਹੁਣ ਇਹ ਨਾ ਮੈਂ ਰੁੱਖੀ ਵੀ ਨਹੀਂ ਹੋ ਸਕਦੀ, ਕਿਉਂ ਉਹਨਾਂ ਬਾਣ ਮੇਰੇ ਕੋਲੇ ਆ, ਉਹਨਾਂ ਇਹਦੇ ਕੋਲੇ ਆ। ਇਹ ਤੋਂ ਮੈਂ ਜ਼ਮੀਨ ਵੀ ਲੈਣੀ ਹੈ, ਉਹ ਵੀ ਲਾਲਚ ਹੈ ਮੈਨੂੰ। ਫਿਰ ਇਹਦੇ ਕੋਲੇ ਪੈਸਾ ਵੀ ਬਹੁਤ ਆ, ਉਹ ਵੀ ਲੈਣਾ ਮੈਂ ਇਹ ਤੋਂ। ਤੇ ਹੁਣ ਜਿੰਨਾ ਚਿਰ ਮੈਂ ਇਹਦਾ ਮਨਦੀਪ ਦਾ ਟੈਸਟ ਟੂਸਟ ਨਹੀਂ ਕਰਾਉਂਦੀ, ਉਹਨਾਂ ਚਿਰ ਮੈਂ ਇਹਨੂੰ ਇਹਦੇ ਮੱਥੇ ਨਹੀਂ ਲੱਗਣ ਦਿੰਦੀ ਹੈਗੀ। ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਕੁੜੀ ਹੈ ਕਿ ਮੁੰਡਾ ਹੈਗਾ। ਜਿਹਦੇ ਟੈਸਟ ਹੋ ਗਿਆ, ਉਦੋਂ ਬਾਅਦ ਇਹਦੇ ਮੱਥੇ ਲੱਗਣ ਦੂੰਗੀ। ਲੈ ਪਰ ਮੈਂ ਚਾਹ ਵੀ।
ਰੱਖ ਦੇ ਭੈਣੇ।
ਤੇ ਉਹ ਮੈਂ ਤੈਨੂੰ ਐਂ ਕਹਿੰਦੀ ਸੀ, ਤੇ ਉਹ ਮੈਂ ਨਾ ਉਹ ਆਪਣੇ ਸੂਟ ਜੇ ਫੜਾਇਆ ਵਾਂ ਗਰਮੀ ਵਾਲੇ।
ਅੱਛਾ।
ਮੈਂ ਗਈ ਸੀਗੀ ਮੋੜ, ਉੱਥੋਂ ਲਿਆਈ ਸੀ ਆਪਣੇ ਤਿੰਨਾਂ ਦੇ ਗਰਮੀ ਵਾਲੇ, ਮੈਂ ਫੜਾਇਆ ਵਾਂ ਸਿਉਣੇ। ਤੇ ਤੂੰ ਨਾ ਭਾਂਡੇ ਭੁੰਡੇ ਪਏ ਆ ਮਾਂਜਣ ਵਾਲੇ, ਉਹ ਧੋ ਦੀ ਚੰਗਾ।
ਫੜਾ। ਕੋਈ ਨੀ, ਮਾਂਜ ਲੈਂਦੀ ਹਾਂ।
ਤੇ ਚਾਹ ਪੀ ਲੈ। ਤੇਰਾ ਮੂੰਹ ਜਿਹਾ ਬਾਹਲੀ ਐਂ ਜਿਹਾ ਕਿ ਸਿਰ ਦੁਖੀ ਜਾਂਦਾ ਗਾ?
ਮਾਂਜ ਲੈਂਦੀ ਹਾਂ ਭੈਣੇ, ਕੋਈ ਨਾ ਨਾ, ਉਹ ਨੀ ਲੱਗਦਾ ਤੈਨੂੰ।
ਮੂੰਹ ਹੀ ਲੱਗਦਾ।
ਹੂੰ।
ਤੇ ਚਾਹ ਚੱਕ ਲੈ ਚੰਗਾ, ਮੈਂ ਫੜਾਇਆ ਵਾਂ ਚੰਗਾ ਸਿਉਣੇ।
ਠੀਕ। ਕੋਈ ਨੀ, ਮੈਂ ਪੀ ਲੈਂਦੀ ਹਾਂ ਭੈਣੇ, ਜਾਇਆ ਤੂੰ ਫੜਾਇਆ।
ਚੰਗਾ, ਤੇਰਾ ਉਹੀ ਨਾਪ ਲੋਟ ਹੈਗਾ?
ਕਿੰਨਾ ਕੁ ਟਾਈਮ ਲਾ ਕੇ ਆਏਂਗੀ?
ਲੱਗ ਹੀ ਜਾਊ ਅੱਧਾ ਪੌਣਾ ਘੰਟਾ ਤਾਂ।
ਚੱਲ ਚੰਗਾ, ਜਾ ਜਾ।
ਚੰਗਾ। ਆ ਪੀ ਲੈ ਚਾਹ। ਫੜਾਇਆ ਮੈਂ ਸੂਟ, ਮੈਂ ਮਨਦੀਪ ਨੂੰ ਵੀ ਦੱਸ ਹੀ ਦੇਵਾਂ ਮਾੜਾ ਜਿਹਾ। ਮਨਦੀਪ, ਮੈਂ ਕੱਪੜੇ ਫੜਾਇਆ ਮੈਂ ਚੰਗਾ ਪੁੱਤ, ਤੂੰ ਪਈ ਰਹੀਂ, ਉੱਠੀ ਨਾ, ਮੈਂ ਆਪੇ ਕਰ ਲੂੰਗਾ ਕੰਮ ਆ ਕੇ।
ਲੈ ਚਾਹ ਤਾਂ ਪੀ ਲਈ, ਭਾਂਡੇ ਤਾਂ ਮਾਂਜੂ ਫੇਰ, ਪਹਿਲਾਂ ਮਨਦੀਪ ਦਾ ਪਤਾ ਲਵਾਂ ਜਾ ਕੇ। ਕਹਿੰਦੀ ਟਾਈਫਾਇਡ ਹੋਇਆ, ਦੇਖਾਂ ਤਾਂ ਸਹੀ ਜਾ ਕੇ ਵੀ ਟਾਈਫਾਇਡ 'ਚ ਅਗਲਾ ਆਪਦਿਆਂ ਨੂੰ ਕਹਿੰਦਾ ਹੁੰਦਾ ਵੀ ਮੱਥੇ ਨਹੀਂ ਲੱਗਣਾ। ਦੇਖਦੀ ਹਾਂ ਜਾ ਕੇ ਮਨਦੀਪ ਨੂੰ ਪਹਿਲਾਂ।
ਲੈ, ਫੜਾਈ ਆਵਾਂ ਕੱਪੜੇ ਜਿਹੇ, ਮਨਦੀਪ ਪਈ ਹੈਗੀ, ਕੱਪੜੇ ਜਿਹੇ ਫੜਾਇਆ। ਹਜੇ ਮੈਂ ਤਾਂ ਧੁੱਪ ਪਈ ਹੈਗੀ, ਫੇਰ ਕੱਖ ਪਾ ਦੂੰਗੀ। ਆ ਗਿਆ ਜਗਜੀਤ ਪੁੱਤ?
ਗਰਮੀ ਬਹੁਤ ਹੋ ਗਈ ਹੈ। ਹਾਂ, ਮੈਂ ਆ ਗਿਆ।
ਅੱਛਾ, ਹੋਰ ਇਹ ਕੱਪੜੇ ਫੜਾ ਕੇ ਆਉਣੀ ਆ ਮੈਂ ਉਹ ਉਹਨਾਂ ਦੇ ਸਿਉਣੇ ਮਨਦੀਪ ਦਾ ਤੇ ਮੇਰਾ।
ਮੈਂ ਕੱਪੜੇ ਚੱਕੀ ਬੈਠੀ। ਅੱਛਾ, ਫੜਾਇਆ ਤਾਂ।
ਤੇ ਮੇਰੀ ਗੱਲ ਸੁਣ ਕੇ ਜਾ ਇੱਕ ਤੂੰ ਨਾਲੇ ਬੈਠ ਇੱਥੇ।
ਹਾਂ।
ਤੇ ਉਹ ਮੈਂ ਤੈਨੂੰ ਐਂ ਆਂਹਦੀ ਸੀਗੀ, ਤੇ ਉਹ ਅੱਜ ਨਾ ਮੈਂ ਇੱਥੋਂ ਮਨਦੀਪ ਸੰਭਰੀ ਜਾਂਦੀ ਸੀਗੀ ਤੇ ਉਲਟੀਆਂ ਜਿਹੀਆਂ ਕਰੀ ਜਾਂਦੀ ਸੀਗੀ, ਤੇ ਮੈਂ ਉਹਨੂੰ ਆਖਾਂ ਮਹਾਂ ਵੀ ਉਹ ਹੈ, ਕਹਿੰਦੀ ਨਾ ਇਹ ਤਾਂ ਊਂ ਹੈ, ਤੇ ਊਂ ਤਾਂ ਕਾਹਨੂੰ ਹੈ, ਤੇ ਉਹਨੂੰ ਕੋਈ ਦਿਨ ਨੂੰ ਟੱਪ ਗਏ।
ਹਾਂ। ਹਾਂ।
ਤੇ ਮੈਂ ਤੈਨੂੰ ਐਂ ਕਹਿੰਦੀ ਵੀ ਆਪਾਂ ਨਾ ਇਸ ਵਾਰ ਹੁਣ ਟੈਸਟ ਕਰਾਵਾਂਗੇ।
ਅੱਛਾ। ਹਾਂ, ਕਰਾ ਲਾਂਗੇ ਨਾ।
ਹੋਰ ਹੁਣ ਵੀ ਆਪਾਂ ਨੂੰ ਤੂੰ ਦੇਖ ਲਈ ਜੇ ਕੋਈ ਹੋਇਆ ਤੇਰੀ ਨਿਗਾਹ 'ਚ।
ਜਾਂ ਕੋਈ ਕਰ ਲੂਗਾ ਡਾਕਟਰ?
ਡਾਕਟਰ ਦਾ ਤੈਨੂੰ ਪਤਾ ਹੀ ਅੱਜ ਕੱਲ੍ਹ ਪੈਸਿਆਂ ਤੇ ਲਾਲਚ ਹੈ ਹਰੇਕ ਨੂੰ।
ਹਾਂ, ਖੈਰ ਐਂ ਤਾਂ ਮੈਂ ਪੁੱਛਦਾ ਕਿਸੇ ਨੂੰ, ਮਿਲ ਜੂਗਾ।
ਹਾਂ, ਤੇ ਨਾ ਉਹ ਵੀ ਆਪਾਂ ਟੈਸਟ ਕਰਾਵਾਂਗੇ, ਜੇ ਤਾਂ ਹੋਇਆ।
ਤੇ ਮਨਦੀਪ ਮੰਨ ਜੂ?
ਆਪੇ ਮੰਨੂਗੀ, ਤੂੰ ਮਨਾ ਨਹੀਂ ਸਕਦਾ ਹੈਗਾ, ਇੰਨਾ ਵੀ ਨਹੀਂ ਹੈਗਾ ਤੇਰਾ ਕਾਬੂ।
ਐਂ ਤਾਂ ਕੋਈ ਨਹੀਂ, ਵੈਸੇ ਮੈਂ ਕੀ ਆ, ਰਾਇ ਨਾਲ ਜਿਹੜੀ ਗੱਲ ਹੋ ਜੇ ਉਹਦੇ ਵਰਗੀ ਰੀਸ ਨਹੀਂ।
ਨਹੀਂ ਨਹੀਂ, ਤੂੰ ਆਪੇ ਮਨਾਈ ਨਾ ਤਾਂ ਫਿਰ ਡੰਡਾ ਸੁਧਾਰ ਹਜੇ ਹੀ ਹੈਗਾ।
ਡੰਡਾ ਤਾਂ ਫਿਰ ਖਿੱਚਣੀ ਪਊ, ਮੈਂ ਕੀ ਆ, ਊਈਂ ਲੋਟ ਆ ਜੇ।
ਹਾਂ, ਡੰਡਾ ਖਿੱਚ ਕੇ ਤੇ ਆਦੇ ਟੈਸਟ ਕਰਵਾ ਕੇ, ਜੇ ਤਾਂ ਹੋਇਆ ਮੁੰਡਾ ਤਾਂ ਰੱਖ ਲਾਂਗੇ, ਜੇ ਹੋਈ ਕੁੜੀ ਤਾਂ ਚੱਲ ਦੇਖੀ ਜਾਊਗੀ। ਨਹੀਂ ਪੁੱਤ, ਹੁਣ ਇੰਨੀ ਜਾਇਦਾਦ, ਇੰਨਾ ਘਰ ਆਪਾਂ ਕਿਹਨੂੰ ਦੇਵਾਂਗੇ? ਬਗਾਨੇ ਪੁੱਤਾਂ ਨੂੰ ਦੇਵਾਂਗੇ?
ਹਾਂ, ਇਹ ਤਾਂ ਫਿਰ ਹੈ।
ਹੋਰ ਹੁਣ ਪਹਿਲਾਂ ਤੇਰਾ ਪਿਓ ਕਮਾਈ ਕਰੀ ਗਿਆ, ਹੁਣ ਤੂੰ ਕਰੀ ਜਾਂਦਾ ਹੈਗਾ ਕਿੱਦੇ ਦਾ।
ਆਪ ਐਂ ਤਾਂ ਆਪਦਾ ਵੀ ਮਨ ਔਖਾ ਹੁੰਦਾ ਵੀ ਜੇ ਰੱਬ ਸੁਣ ਲੇ।
ਹੁਣ ਸਭ ਦੇ ਜਿਹੜੇ ਤੇਰੇ ਨਾਲ ਦੇ ਵਿਆਹ ਸੀ, ਐਡੇ ਐਡੇ ਮੁੰਡੇ ਹੋ ਰਹੇ ਆ ਸਭ ਦੇ, ਤੇ ਹੁਣ ਆਪਣੇ ਦੋ ਪੱਥਰ ਹੈਗੇ।
ਔਰ ਬਰਾਬਰ ਦੇ ਹੈਗੇ।
ਮੇਰਾ ਤਾਂ ਉਹਨੂੰ ਦੇਖਣ ਨੂੰ ਜੀ ਨਹੀਂ ਕਰਦਾ ਹੈਗਾ ਗਾ।
ਹਾਂ।
ਹਾਰ ਕੇ ਮੈਂ ਤੈਨੂੰ ਆਖਿਆ ਭਈ ਆਦੇ ਪੇਕੀ ਛੱਡੀ ਰੱਖ।
ਹਾਂ, ਹੋਰ ਫਿਰ ਕੀ ਆ, ਹੁਣ ਆਪਦਾ ਮਨ ਔਖਾ ਹੋ ਜਾਣਾ ਦੇਖ ਕੇ।
ਹੋਰ ਦੇਖ ਦੇਖ ਕੇ ਚਿੱਤ ਘਿਰਦਾ ਹੈਗਾ। ਤੂੰ ਤਾਂ ਵਿੱਚ ਨਹੀਂ ਬੈਠਾ ਦੇਖਦਾ, ਤਿੰਨੇ ਮਾਵਾਂ ਧੀਆਂ ਬਰੋਬਰ ਬਹਿ ਜਾਂਦੀਆਂ ਤੇਰੇ।
ਹਮ।
ਤੂੰ ਤਾਂ ਉਹਨਾਂ ਕੋਲ ਕੁਛ ਵੀ ਨਹੀਂ ਲੱਗਦਾ ਬੈਠਾ।
ਚੱਲ ਕੋਈ ਨਹੀਂ, ਫਿਰ ਮੈਂ ਪੁੱਛਦਾ ਕਿਸੇ ਯਾਰ ਦੋਸਤ ਨੂੰ ਜੇ ਮਿਲ ਗਿਆ ਡਾਕਟਰ ਕੋਈ।
ਤੇ ਤੂੰ ਨਾ ਤਾਂ ਕਿਸੇ ਡਾਕਟਰ ਨਾਲ ਗੱਲ ਕਰ ਲਈ, ਤੇ ਨਾ ਮੈਂ ਤੈਨੂੰ ਆ ਕੇ ਚਾਹ ਦੀ ਘੁੱਟ ਕਰਕੇ ਦਿੰਦੀ ਹਾਂ, ਤੇ ਨਾ ਸੱਚ ਉਹ ਤੇਰੀ ਮਾਸੀ ਜੀ ਆ ਗਈ, ਨਾ ਤਾਂ ਮੈਂ ਉਹਨੂੰ ਕੁਛ ਕਹਿ ਸਕਦੀ ਹਾਂ, ਕਿਉਂ ਆਪਾਂ ਤਾਂ ਜ਼ਮੀਨ ਵੀ ਲੈਣੀ ਆ ਪੁੱਤ।
ਹਾਂ। ਹਾਂ, ਉਹਨੂੰ ਤਾਂ ਫਿਰ ਫਿਰ ਆ ਕੇ।
ਉਹਨੂੰ ਕੁਛ ਨਹੀਂ ਕਹਿ ਸਕਦੀ। ਤੇ ਉਹ ਮੇਰਾ ਮਨ ਐਂ ਕਹਿੰਦਾ ਵੀ ਜਿੰਨਾ ਚਿਰ ਆਪਾਂ ਮਨਦੀਪ ਦੇ ਟੈਸਟ ਨਹੀਂ ਕਰਾਉਂਦੇ ਨਾ, ਉਹਨਾਂ ਚਿਰ ਉਹਦੇ ਮੱਥੇ ਨਾ ਲੱਗਣ ਦੇ ਉਹਨੂੰ।
ਤਾਂ ਮੱਥੇ ਵਾਲਾ ਤਾਂ ਖੈਰ ਮੈਨੂੰ ਲੱਗਦਾ ਊਂ ਵਹਿਮ ਹੁੰਦਾ ਕਿ।
ਮੈਂ ਵਹਿਮ ਨਹੀਂ ਹੁੰਦਾ ਪੁੱਤ, ਤੈਨੂੰ ਇਹ ਗੱਲਾਂ ਦਾ ਪਤਾ ਨਹੀਂ ਹੈਗਾ, ਤੂੰ ਨਿਆਣਾ ਹਜੇ। ਤੇ ਤੂੰ ਚੱਲ, ਤੇ ਮੈਂ ਤੈਨੂੰ ਆ ਕੇ ਚਾਹ ਕਰਕੇ ਦਿੰਦੀ, ਮੈਂ ਫੜਾ ਆਵਾਂ ਕੱਪੜੇ।
ਚੱਲ ਠੀਕ ਹੈ।
ਫਿਰ ਕੱਖ ਪਾ ਦੀ ਚੰਗਾ।
ਠੀਕ ਹੈ।
ਲੈ ਮਨਦੀਪ ਦਾ ਪਤਾ ਲਾਵਾਂ, ਕਿੰਨੀ ਕੁ ਢਿੱਲੀ ਹੈਗੀ।
ਕਿਵੇਂ ਆ ਮਨਦੀਪ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਆ?
ਠੀਕ ਆ ਮਾਸੀ, ਵਧੀਆ, ਬਹਿ ਜਾ।
ਕੀ ਗੱਲ ਹੋ ਗਈ? ਮੈਂ ਸੁਣਿਆ ਟਾਈਫਾਇਡ ਵਾਲਾ ਹੋ ਗਿਆ।
ਨਾ, ਟਾਈਫਾਇਡ ਤਾਂ ਕਾਹਨੂੰ ਹੋਇਆ ਮਾਸੀ ਮੈਨੂੰ।
ਤੇਰੀ ਮੰਮੀ ਤਾਂ ਕਹਿੰਦੀ ਟਾਈਫਾਇਡ ਵਾਲਾ ਹੋਇਆ ਪਿਆ ਤੇ ਕਹਿੰਦੀ ਉਹਦਾ ਮੱਥੇ ਨੀ ਲਾਉਣਾ ਕਿਸੇ ਨੂੰ, ਤੇ ਤੂੰ ਮੈਨੂੰ ਆਂਹਦੀ ਜਾਈ ਨਾ।
ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਉਹ ਤਾਂ ਮਾਸੀ ਐਂ ਆ ਨਾ ਉੱਦਣ ਜੇ ਚੜ੍ਹ ਗਏ ਸੀ ਮੈਨੂੰ, ਤਾਂ ਕਹਿਤਾ ਹੋਣਾ ਮੰਮੀ ਨੇ।
ਲੈ ਫਿਰ ਇਹ ਤਾਂ ਬਹੁਤ ਵਧੀਆ ਗੱਲ ਹੈ, ਸ਼ੁਕਰ ਆ ਪਰਮਾਤਮਾ ਦਾ।
ਵਧੀਆ ਤਾਂ ਹੈ ਮਾਸੀ, ਹੁਣ ਮੰਮੀ ਐਂ ਕਹਿੰਦੀ ਆ ਨਾ, ਕਹਿੰਦੀ ਆ ਕਿ ਮੈਨੂੰ ਪੋਤਾ ਹੀ ਚਾਹੀਦਾ ਗਾ। ਹੁਣ ਮੈਂ ਇਸੇ ਗੱਲ ਦੀ ਟੈਨਸ਼ਨ ਹੋਈ ਪਈ ਹੈ ਵੀ ਜੇ ਐਤਕੀ ਮੁੰਡਾ ਨਾ ਹੋਇਆ, ਮੰਮੀ ਤਾਂ ਮੇਰਾ ਪਹਿਲਾਂ ਵਾਲਾ ਹਾਲ ਕਰੂਗੀ। ਪਹਿਲਾਂ ਤਾਂ ਮੇਰੇ ਕੁੜੀਆਂ ਤੇਰੇ ਸਾਹਮਣੇ ਘਰੋਂ ਕੱਢ ਰੱਖੀਆਂ ਨੇ, ਫਿਰ ਇਹ ਤਾਂ ਮੈਨੂੰ ਘਰੋਂ ਕੱਢ ਦੂਗੀ।
ਚੱਲ ਤੂੰ ਕੋਈ ਨੀ, ਟੈਨਸ਼ਨ ਨਾ ਲੈ, ਤੇ ਤੂੰ ਨਾ ਬਾਬੇ ਪੀਰ ਦੇ ਜਾਇਆ ਕਰ, ਪੀਰਖਾਨੇ, ਤੇ ਆਪਣੀ ਜ਼ਰੂਰ ਸੁਣੂਗਾ ਬਾਬਾ।
ਹਾਂ ਮਾਸੀ, ਹੁਣ ਤਾਂ ਮੇਰੀ ਮਾਂ ਵੀ ਮੰਨਦੀ ਹੈ ਬਾਬੇ ਪੀਰ ਨੂੰ। ਹੁਣ ਤਾਂ ਉਹ ਵੀ ਕਹਿੰਦੀ ਸੀ, ਕਹਿੰਦੀ ਤੂੰ ਬਾਬੇ ਪੀਰ ਦੀ ਸੇਵਾ ਕਰਿਆ ਕਰ, ਵੀ ਬਾਬਾ ਪੀਰ ਜਿਹੜਾ ਸੇਵਾ ਕਰਦਾ ਪੁੱਤ ਜ਼ਰੂਰ ਬਖਸ਼ਦਾ ਉਹਨੂੰ। ਤੇ ਪਰ ਮੰਮੀ ਨਹੀਂ ਮੰਨਦੀ, ਮੰਮੀ ਗੁਰਦੁਆਰੇ ਜਾਂਦੀ ਹੈਗੀ।
ਆਪਾਂ ਨਾ ਪੀਰਖਾਨੇ ਦੇ ਕੋਲ ਹੀ ਗੁਰਦੁਆਰਾ ਹੈ, ਆਪਾਂ ਗੁਰਦੁਆਰੇ ਦਾ ਬਹਾਨਾ ਲਾ ਕੇ ਤੇ ਪੀਰਖਾਨੇ ਵੀ ਜਾਇਆ ਕਰਾਂਗੇ, ਬਾਬੇ ਦੀ ਸੇਵਾ ਕਰਿਆ ਕਰਾਂਗੇ।
ਠੀਕ ਆ ਮਾਸੀ, ਮੈਂ ਤਾਂ ਤਨੋਂ ਮਨੋਂ ਪੂਰੀ ਸੇਵਾ ਕਰੂੰ ਬਾਬੇ ਪੀਰ ਦੀ, ਜੇ ਮੈਨੂੰ ਪੁੱਤ ਦੇ ਦੇ ਐਤਕੀ ਬਾਬਾ ਪੀਰ, ਮੇਰਾ ਖੜਾ ਸੁੱਟ ਜੇ ਇਸ ਗੱਲ ਤੋਂ। ਰੋਜ਼ ਕਹਿ ਦਿੰਦੀ ਆ ਮੰਮੀ ਵੀ ਤੂੰ ਤਾਂ ਕੁੜੀਆਂ ਜੰਮ ਕੇ ਧਰਤੀਆਂ।
ਕੋਈ ਨੀ ਪੁੱਤ, ਜ਼ਰੂਰ ਸੁਣੂਗਾ ਬਾਬਾ ਐਤਕੀ ਆਪਣੀ।
ਐਤਕੀ ਤਾਂ ਮੈਨੂੰ ਪੁੱਤ ਦੀ ਖਾਤਰ ਕੁਛ ਵੀ ਕਰਨਾ ਪੈ ਜੇ, ਜੇ ਮੰਮੀ ਨੇ ਮੈਨੂੰ ਨਾ ਵੀ ਜਾਣ ਦਿੱਤਾ ਮੈਂ ਤਾਂ ਵੀ ਜਾਊਂਗੀ। ਪੂਰੀ ਤਨੋਂ ਮਨੋਂ ਲਾ ਕੇ ਨਾ ਸੇਵਾ ਬਾਬੇ ਪੀਰ ਦੀ ਕਰੂੰਗੀ।
ਹਾਂ, ਸੇਵਾ ਕਰੀ ਤਨੋਂ ਮਨੋਂ ਲਾ ਕੇ, ਬਾਬਾ ਜ਼ਰੂਰ ਝੋਲੀ ਭਰੂ ਐਤਕੀ। ਸਭ ਦੀਆਂ ਝੋਲੀਆਂ ਭਰਦਾ ਜਿਹੜਾ ਤਨੋਂ ਮਨੋਂ ਲਾ ਕੇ ਸੇਵਾ ਕਰਦਾ। ਮੇਰੇ ਭਤੀਜ ਨੂੰ ਸੀਗੀ, ਉਹਦੇ ਵੀ ਦੋ ਕੁੜੀਆਂ ਬਾਅਦ ਮੁੰਡਾ ਹੋਇਆ ਸੀਗਾ ਤੇ ਬਹੁਤ ਜ਼ਿਆਦਾ ਸੇਵਾ ਕੀਤੀ ਸੀ ਉਹਨੇ ਬਾਬੇ ਪੀਰ ਦੀ।
ਹਾਂ ਮਾਸੀ। ਅੱਛਾ ਮਾਸੀ।
ਹਾਂ।
ਹੁਣ ਤਾਂ ਤੈਨੂੰ ਪਤਾ ਹੀ ਹੈ ਵੀ ਆਪਾਂ ਮੰਨਦੇ ਤਾਂ ਹੈ ਨਹੀਂ ਬਾਬੇ ਪੀਰ ਨੂੰ, ਮੰਮੀ ਨੇ ਜਾਣ ਤਾਂ ਦੇਣੀ ਨਹੀਂ, ਪਰ ਫਿਰ ਵੀ ਮੈਂ ਜਾਇਆ ਕਰੂੰਗੀ।
ਠੀਕ ਆ, ਚੱਲ ਵੜਿਆ ਕਰਾਂਗੇ ਆਪਾਂ। ਚੱਲ ਹੁਣ ਮੈਂ ਜਾਂਦੀ ਹਾਂ, ਤੇਰੀ ਮੰਮੀ ਗਈ ਕੱਪੜੇ ਸਵਾਉਣੇ ਦੇਣ, ਮੈਂ ਦੱਸ ਕੇ ਗਈ ਸੀਗੀ, ਕਿਤੇ ਆ ਵੀ ਨਾ ਜਾਵੇ, ਆਪਾਂ ਨੂੰ ਨਾ ਦੇਖ ਲਏ ਕਿਤੇ, ਫਿਰ ਲੜੇ ਆਪਣੇ ਨਾਲ।
ਹਾਂ। ਹਾਂ ਮਾਸੀ, ਫਿਰ ਤੂੰ ਵਗ ਜਾ, ਫਿਰ ਲੜੂਗੀ ਆਪਣੇ ਨਾਲ।
ਹਾਂ, ਮੈਂ ਜਾਂਦੀ ਹਾਂ, ਚੰਗਾ।
ਠੀਕ ਆ ਮਾਸੀ, ਵਗ ਜਾ।
ਭਾਂਡੇ ਭੁੰਡੇ ਮਾਂਜਦੀ ਹਾਂ।
ਕੀ ਕਰੇ ਮਾਸੀ ਵੀ ਵਿਚਾਰੀ, ਮੰਮੀ ਤਾਂ ਮਾਸੀ ਤੇ ਵੀ ਲੱਗਦੀ ਰਹਿੰਦੀ ਹੈ, ਮੇਰੇ ਤੇ ਤਾਂ ਲੱਗਣੀ ਲੱਗਣੀ। ਚੱਲ ਮੈਂ ਵੀ ਪਈ ਜਾ।